ਕਹਿੰਦੇ ਕਿ ਜਿਹੜੀ ਕਾਂਗਰਸ ਪਾਰਟੀ ਹੈ, ਇਹਦੇ ਵਿੱਚ ਮੁੱਖ ਮੰਤਰੀ ਦੇ ਦਾਅਵੇਦਾਰ ਬਹੁਤ ਜ਼ਿਆਦੇ ਆ। ਕਾਂਗਰਸ ਕਾਂਗਰਸ ਨੂੰ ਨਾ ਮਾਰੇ ਮਰਦੇ ਨਹੀਂ। ਇਹਨਾਂ ਦੀ ਆਪਸੀ ਲੜਾਈ ਨੇ ਇਹਨਾਂ ਨੂੰ ਸਤਾਈ ਚ ਵੀ ਨਹੀਂ ਆਉਣ ਦੇਣਾ।
ਕਾਰਨ ਤੁਹਾਨੂੰ ਪਤਾ ਹੈ, ਜਿਹੜੀ ਸਰਕਾਰ ਆ ਇਹੋ ਜਿਹੇ ਮਰਦ ਬੰਦਿਆਂ ਤੋਂ, ਜਰਨੈਲ ਬੰਦਿਆਂ ਤੋਂ ਸ਼ੁਰੂ ਤੋਂ ਹੁੰਦਾ ਹੁੰਦਾ ਆ ਜਦੋਂ ਦੀ ਦੁਨੀਆ ਆ, ਉਹਨਾਂ ਤੋਂ ਜਿਹੜੇ ਕੁਝ ਕਰ ਸਕਦੇ ਰੱਖਣ ਦੀ ਸਮਰੱਥਾ ਰੱਖਦੇ ਹੋਣ, ਉਹਨਾਂ ਤੋਂ ਡਰਦੀ ਆ।
ਜੀ। ਹੂੰ ਜੀ ਜੀ
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਉਣ ਵਾਲੀ ਆ, ਉਹਨਾਂ ਨੂੰ ਪਾ ਉਹਨਾਂ ਨੂੰ ਪਤਾ ਵੀ ਇਹ ਬੰਦਾ ਜਿਹੜਾ ਅੱਗੇ ਕੰਧ ਬਣ ਕੇ ਸਾਡੇ ਅੱਗੇ ਖਲੋਊਗਾ ਖਹਿਰਾ ਸਾਹਿਬ ਤੇ ਵੀ ਇਹਨਾਂ ਨੂੰ ਪੰਜ ਛੇ ਮਹੀਨੇ ਰੋਕ ਲਈਏ, ਤੇ ਉਹ ਇਸ ਕਰਕੇ ਝੂਠਾ ਪਰਚਾ ਉਹਨਾਂ ਤੇ ਇਹਨਾਂ ਦੀ ਦੇਣ ਦੀ ਤਿਆਰੀ ਸੀ।
ਜੀ ਜੀ
ਪੰਜਾਬ ਤੇ ਉਹਨਾਂ ਨੇ ਦਲਜੀਤ ਸਿੰਘ ਜੀ ਬਰਬਾਦ ਕਰਕੇ ਰੱਖਤਾ ਆ। ਛੇ ਲੱਖ ਏਕੜ ਥੋੜਾ ਹੁੰਦਾ ਕਿਤੇ ਦੱਸੋ, ਮਤਲਬ ਬਾਸਮਤੀ ਝੋਨਾ, ਕਮਾਦ, ਬਾਗ, ਉਹਨਾਂ ਨੇ ਆ ਪਾਣੀ ਜਿਹੜਾ ਆ ਇਹਨਾਂ ਦੀ ਲਾਪਰਵਾਹੀ ਤੋਂ ਇਹਨਾਂ ਨੇ ਜਾਣ ਬੁੱਝ ਕੇ ਏਡਾ ਵੱਡਾ ਪਾਣੀ ਇਹਨਾਂ ਦੇ ਰਣਜੀਤ ਸਾਗਰ ਡੈਮ ਤੋਂ, ਉਹਦੇ ਨੇ ਪ੍ਰੈਸ ਕਾਨਫਰੰਸ ਕਰਕੇ ਖਹਿਰਾ ਸਾਹਿਬ ਨੇ ਦੱਸਿਆ ਸੀ ਪੰਜਾਹ ਪੰਜਾਹ ਹਜ਼ਾਰ ਕਰੋੜ ਰੁਪਈਆ ਇਹ ਕਰਜ਼ਾ ਲੈਂਦੇ ਨੇ, ਹੁਣ ਬੰਨ ਪੱਕੇ ਕਰਦੇ ਨੇ।
ਜੀ ਜੀ
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰਨੇ ਹੀ ਆ, ਇਹਦਾ ਸੁਧਾਰ ਹੋਣਾ ਹੀ ਆ। ਸੋਲਾਂ ਸੌ ਕਰੋੜ ਦਲਜੀਤ ਸਿੰਘ ਜੀ ਬਹੁਤ ਘੱਟ ਆ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਿੰਦੇ ਰੁਪਈਆ, ਤੇ ਜਿਹਨੂੰ ਲੋਕ ਚਾਹਣਗੇ ਤੇ ਹਾਈ ਕਮਾਂਡ ਦੇ ਪ੍ਰਮਾਤਮਾ ਵਾਹਿਗੁਰੂ ਜੀ ਤੇ ਕਿਰਪਾ ਕਰੂਗਾ, ਉਹਨੇ ਬਣ ਜਾਣਾ।
ਜੀ ਜੀ
ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਆ, ਕਿਸੇ ਵੀ ਪਾਰਟੀ ਦਾ ਕੋਈ ਹੈਗਾ, ਜਿਹੜੇ ਬੰਦੇ ਨੇ ਪਹਿਲਾਂ ਪੰਜਾਬ ਲੁੱਟਿਆ ਆ, ਜਿਹਨੇ ਰੱਜ ਕੇ ਭ੍ਰਿਸ਼ਟਾਚਾਰ ਕੀਤਾ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਜਿਹਨੇ ਪੰਜਾਬ ਦੇ ਸੋਮਿਆਂ ਨੂੰ, ਪੰਜਾਬ ਦੇ ਪੈਸੇ ਨੂੰ ਖਾਧਾ ਆ, ਇਸ ਬੰਦੇ ਨੂੰ ਕਦੀ ਮੂੰਹ ਨਾ ਲਾਇਓ ਜੀ। ਉਸ ਬੰਦੇ ਨੂੰ ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ ਆ, ਆਪਣੇ ਲੋਕਾਂ ਦੀ ਗੱਲ ਕਰਦਾ, ਭ੍ਰਿਸ਼ਟਾਚਾਰ ਤੋਂ ਰਹਿਤ ਆ, ਉਸ ਲੋਕ ਦੇ ਨਾਲ ਖਲੋਇਓ ਜੇ।
ਕਾਂਗਰਸ ਪਾਰਟੀ ਦੇ ਕਿਸਾਨ ਵਿੰਗ ਦੇ ਨੈਸ਼ਨਲ ਪ੍ਰਧਾਨ ਜਿਹੜੇ ਨੇ ਪਿਛਲੇ ਦਿਨਾਂ ਤੋਂ ਅੰਡਰਗਰਾਉਂਡ ਨੇ ਤੇ ਪੰਜਾਬ ਪ੍ਰਧਾਨ ਸਾਡੇ ਨਾਲ ਬਣੇ ਨੇ। ਗੱਲਬਾਤ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਵੀ ਕਰਨੀ ਹੈ ਅਤੇ ਕਿਸਾਨੀ ਮੁੱਦਿਆਂ ਤੇ ਵੀ ਰਹੇਗੀ ਸਾਡੀ ਜਿਹੜੀ ਇਹ ਨਜ਼ਰ। ਸਾਡੇ ਨਾਲ ਨੇ ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਕਾਂਗਰਸ ਪਾਰਟੀ ਦੇ ਵੱਲੋਂ ਅਤੇ ਕਿਸਾਨ ਵਿੰਗ ਦੇ ਮੌਜੂਦਾ ਪੰਜਾਬ ਦੇ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਵੱਲੋਂ ਪ੍ਰਧਾਨ ਨੇ, ਸਰਦਾਰ ਕਿਰਨਜੀਤ ਸਿੰਘ ਜੀ ਮਿੱਠਾ ਸਾਡੇ ਨਾਲ ਬਣੇ ਨੇ। ਗੱਲਬਾਤ ਕਰਕੇ ਜਾਣਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਦਲਜੀਤ ਸਿੰਘ ਜੀ।
ਸ਼ੁਰੂਆਤ ਇੱਥੋਂ ਕਰ ਲੈਂਦੇ ਹਾਂ, ਜਿਹੜੇ ਸੁਖਪਾਲ ਸਿੰਘ ਜੀ ਖਹਿਰਾ ਨੇ ਉਹ ਪਿਛਲੇ ਦਿਨਾਂ ਤੋਂ ਅੰਡਰਗਰਾਉਂਡ ਨੇ, ਕਾਰਨ ਜਿਹੜੇ ਨੇ ਉਹ ਕੀ ਨੇ?
ਕਾਰਨ ਤੁਹਾਨੂੰ ਪਤਾ ਜਿਹੜੀ ਸਰਕਾਰ ਆ ਇਹੋ ਜਿਹੇ ਮਰਦ ਬੰਦਿਆਂ ਤੋਂ, ਜਰਨੈਲ ਬੰਦਿਆਂ ਤੋਂ ਸ਼ੁਰੂ ਤੋਂ ਹੁੰਦਾ ਹੁੰਦਾ ਆ ਜਦੋਂ ਦੀ ਦੁਨੀਆ ਆ, ਉਹਨਾਂ ਤੋਂ ਜਿਹੜੇ ਕੁਝ ਕਰ ਸਕਦੇ ਰੱਖਣ ਦੀ ਸਮਰੱਥਾ ਰੱਖਦੇ ਹੋਣ, ਉਹਨਾਂ ਤੋਂ ਡਰਦੀ ਆ।
ਜੀ। ਹੂੰ ਜੀ ਜੀ
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਉਣ ਵਾਲੀ ਆ, ਉਹਨਾਂ ਨੂੰ ਪਾ ਉਹਨਾਂ ਨੂੰ ਪਤਾ ਵੀ ਇਹ ਬੰਦਾ ਜਿਹੜਾ ਅੱਗੇ ਕੰਧ ਬਣ ਕੇ ਸਾਡੇ ਅੱਗੇ ਖਲੋਊਗਾ ਤੇ ਇਹਨੇ ਜਿਹੜੀ ਯੁੱਗ ਬਦਲਣ ਵਾਂਗੂ ਇਹਨੇ ਹੀ ਅਲਟੀ ਪਲਟੀ ਸਾਡੀ ਲਵਾਉਣੀ ਆ, ਕਿਉਂਕਿ ਜਿਹੜੇ ਆਮ ਆਦਮੀ ਵਾਲੇ ਦਿੱਲੀ ਬੈਠਦੇ ਨੇ, ਉਹ ਬਹੁਤ ਆਪਣੇ ਆਪ ਨੂੰ ਸਿਆਣੇ ਸਮਝਦੇ ਆ ਵੀ ਅਸੀਂ ਕਿਸ ਤਰ੍ਹਾਂ ਸਰਕਾਰ ਆਪਦੀ ਰਿਪੀਟ ਕਰਾਉਣੀ, ਕੀ ਕਰਨਾ।
ਜੀ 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 ਜੀ।
ਇਹੋ ਜਿਹੀਆਂ ਗੱਲਾਂ ਨੂੰ ਵੇਖਦਿਆਂ ਹੋਇਆਂ ਉਹਨਾਂ ਜਿਹੜਾ ਖਹਿਰਾ ਸਾਹਿਬ ਤੇ ਵੀ ਇਹਨਾਂ ਨੂੰ ਪੰਜ ਛੇ ਮਹੀਨੇ ਰੋਕ ਲਈਏ, ਤੇ ਉਹ ਇਸ ਕਰਕੇ ਝੂਠਾ ਪਰਚਾ ਉਹਨਾਂ ਤੇ ਇਹਨਾਂ ਦੀ ਦੇਣ ਦੀ ਤਿਆਰੀ ਸੀ।
ਜੀ।
ਪਰ ਪਹਿਲਾਂ ਵੀ ਕਈ ਪਰਚੇ ਹੋਏ ਨੇ, ਜਿਹਦੇ ਵਿੱਚੋਂ ਮਾਨਯੋਗ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਝੂਠਿਆਂ ਪਰਚਿਆਂ ਦੇ ਵਿੱਚੋਂ ਸਾਨੂੰ ਸਾਫ਼ ਜ਼ਮਾਨਤ ਦਿੱਤੀ ਆ, ਬਾਅਦ ਬਰੀ ਹੋਏ ਆ ਤੇ ਕਈ ਬਰੀ ਹੋਣ ਦੇ ਕਿਨਾਰੇ ਨੇ।
ਜੀ। ਮੌਜੂਦਾ ਸਰਕਾਰ ਦਾ ਕਹਿਣਾ ਕਿ ਨਾ ਤਾਂ ਆਮ ਆਦਮੀ ਪਾਰਟੀ ਬਦਲਾਖੋਰੀ ਦੀ ਸਿਆਸਤ ਕਰਦੀ ਹੈ, ਨਾ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਿਸੇ ਤੇ ਨਜਾਇਜ਼ ਝੂਠਾ ਪਰਚਾ ਕਰਦੀ ਹੈ। ਪਹਿਲਾਂ
ਕਿਹੜਾ ਵਿਕਾਸ ਉਹਨਾਂ ਕੀਤਾ ਪੰਜਾਬ ਤੇ ਉਹਨਾਂ ਨੇ ਦਲਜੀਤ ਸਿੰਘ ਜੀ ਬਰਬਾਦ ਕਰਕੇ ਰੱਖਤਾ ਆ। ਛੇ ਲੱਖ ਏਕੜ ਥੋੜ੍ਹਾ ਹੁੰਦਾ ਕਿਤੇ, ਦੱਸੋ? ਮਤਲਬ ਬਾਸਮਤੀ ਝੋਨਾ, ਕਮਾਦ, ਬਾਗ, ਉਹਨਾਂ ਨੇ ਆ ਪਾਣੀ ਜਿਹੜਾ ਆ ਇਹਨਾਂ ਦੀ ਲਾਪਰਵਾਹੀ ਤੋਂ ਇਹਨਾਂ ਨੇ ਜਾਣ ਬੁੱਝ ਕੇ ਏਡਾ ਵੱਡਾ ਪਾਣੀ ਇਹਨਾਂ ਦੇ ਰਣਜੀਤ ਸਾਗਰ ਡੈਮ ਤੋਂ, ਉੱਦਣ ਪ੍ਰੈਸ ਕਾਨਫਰੰਸ ਕਰਕੇ ਖਹਿਰਾ ਸਾਹਿਬ ਨੇ ਦੱਸਿਆ ਸੀ ਤੇ ਸਾਰਾ ਵਿਖਾਇਆ ਕਿੱਦਾਂ ਪਿੱਛੋਂ ਪਾਣੀ ਆਉਂਦਾ ਹੈ, ਦੋ ਲੱਖ ਕਿਊਸਕ, ਦੋ ਲੱਖ ਕਿਊਸਕ, ਅੱਗੇ ਨਿਲ ਨਿਲ, ਕਈ ਕਈ ਦਿਨ ਇਹ ਪਾਣੀ ਰਿਲੀਜ਼ ਹੀ ਨਹੀਂ ਕਰਦੇ ਰਹੇ, ਜਿਹਦੇ ਕਰਕੇ ਜਦੋਂ ਇੱਕਦਮ ਇਹਨਾਂ ਦਾ ਜਿਹੜੇ ਡੈਮ ਵੀ ਓਵਰਫਲੋ ਹੋ ਗਏ, ਫਿਰ ਉਹਨਾਂ ਇਹਨਾਂ ਨੇ ਇੱਕਦਮ ਪਾਣੀ ਛੱਡਿਆ, ਜਿਹਦੇ ਕਰਕੇ ਸਾਡਾ ਪੰਜਾਬ ਇਹਨਾਂ ਨੇ ਅੱਧਿਓਂ ਅੱਧਾ ਪੰਜਾਬ ਇਹਨਾਂ ਨੇ ਡੋਬ ਦਿੱਤਾ ਤੇ ਜਿੱਥੇ ਸਾਡੀ ਕਿਸਾਨਾਂ ਦੀ, ਮਜ਼ਦੂਰਾਂ ਦੀ ਇਹਨਾਂ ਬਰਬਾਦੀ ਕਰਕੇ ਰੱਖ ਦਿੱਤੀ।
ਜੀ। ਜੀ। ਜੀ।
ਤੇ ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਨੇ?
ਉਹਦੇ ਕਹਿੰਦੇ ਕਹਿੰਦੇ ਜੇ ਕਾਂਗਰਸ ਦੀ ਸਰਕਾਰ ਸੀ, ਲੰਮਾ ਸਮਾਂ ਇਹਨਾਂ ਦੀਆਂ ਸਰਕਾਰਾਂ ਰਹੀਆਂ, ਉਦੋਂ ਨਾ ਬੰਨ ਪੱਕੇ ਹੋਏ।
ਤੇ ਬੰਨ ਭਾਖੜਾ ਡੈਮ ਜਿਹੜਾ ਕਾਂਗਰਸ ਨੇ ਬਣਾਇਆ ਸੀ ਤੇ ਐਗਰੀਕਲਚਰ ਯੂਨੀਵਰਸਿਟੀ ਕਾਂਗਰਸ ਨੇ ਬਣਾਈ ਸੀ, ਕਿੰਨਾ ਕੁ ਵਿਕਾਸ ਕਾਂਗਰਸ ਨੇ ਕੀਤਾ? ਇਹ ਕਰ ਦੇਣ, ਹੁਣ ਕਰ ਦੇਣ, ਪੰਜਾਹ ਪੰਜਾਹ ਹਜ਼ਾਰ ਕਰੋੜ ਰੁਪਈਆ ਇਹ ਕਰਜ਼ਾ ਲੈਂਦੇ ਨੇ, ਹੁਣ ਬੰਨ ਪੱਕੇ ਕਰ ਦੇਣ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰਨੇ ਹੀ ਆ, ਇਹਦਾ ਸੁਧਾਰ ਹੋਣਾ ਹੀ ਆ। ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਕਾਂਗਰਸ ਸਰਕਾਰ ਸੀ, ਕਾਂਗਰਸ ਸਰਕਾਰ ਦੇ ਵਿੱਚ ਇਹਨੂੰ ਟਾਈਮ ਟੂ ਟਾਈਮ ਰਿਪੇਅਰ ਕਰਦੇ ਸੀ, ਮਿੱਟੀ ਪਾਉਂਦੇ ਸੀ, ਇਹਨਾਂ ਦਾ ਧਿਆਨ ਰੱਖਦੇ ਸੀ, ਵੇਖਦੇ ਸੀ ਤੇ ਨੁਕਸਾਨ ਬਹੁਤ ਘੱਟ ਹੁੰਦਾ ਸੀ। ਹੜ੍ਹ ਵੀ ਆਉਂਦੇ ਸੀ, ਮੀਂਹ ਵੀ ਪੈਂਦੇ ਸੀ, ਪਾਣੀ ਵੀ ਆਉਂਦਾ ਸੀ, ਪਰ ਬਹੁਤ ਘੱਟ ਨੁਕਸਾਨ ਹੁੰਦਾ ਸੀ। ਇਹ ਪਹਿਲੀ ਵਾਰ ਹੋਇਆ ਆ ਕਿ ਜਿਹੜਾ ਮਤਲਬ ਇਹਨਾਂ ਇਹਨਾਂ ਨੇ ਜਾਣ ਬੁੱਝ ਕੇ ਜਿਹੜਾ ਇੰਨਾ ਨੁਕਸਾਨ ਕਰਾਇਆ।
ਤੁਸੀਂ ਕਿਵੇਂ ਵੇਖਦੇ ਹੋ, ਕੇਂਦਰ ਦੀ ਸਰਕਾਰ ਨੇ ਸੋਲਾਂ ਸੌ ਕਰੋੜ ਦਿੱਤਾ, ਕਹਿੰਦੇ ਕਿ ਹੋਰ ਵੀ ਜੇ ਲੋੜ ਪਊਗੀ ਤੇ ਦੇਵਾਂਗੇ। ਤੁਹਾਨੂੰ ਕੀ ਲੱਗਦਾ ਪੰਜਾਬ ਸਰਕਾਰ ਤੇ ਕੇਂਦਰ ਨੇ ਮਿਲ ਕੇ ਹੜ੍ਹਾਂ ਦੇ ਲਈ, ਪੰਜਾਬੀਆਂ ਦੇ ਲਈ, ਜਿਹੜਾ ਪੰਜਾਬ ਦੇ ਲਈ ਕੀ ਕੀਤਾ?
ਸੋਲਾਂ ਸੌ ਕਰੋੜ ਦਲਜੀਤ ਸਿੰਘ ਜੀ ਬਹੁਤ ਘੱਟ ਆ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਿੰਦੇ ਰੁਪਈਆ ਤੇ ਸਿੱਧਾ ਕਿਸਾਨਾਂ ਦੇ ਖਾ ਖਾਤਿਆਂ 'ਚ ਜਾਂਦਾ, ਜਿਨ੍ਹਾਂ ਮਜ਼ਦੂਰਾਂ ਦੇ ਘਰ ਖਤਮ ਹੋ ਗਏ ਆ ਉਹਨਾਂ ਦੇ ਖਾਤਿਆਂ 'ਚ ਜਾਂਦਾ ਡਾਇਰੈਕਟ ਪੈਸੇ।
ਜੀ।
ਇਹ ਤੇ ਕਹਿੰਦੇ ਦੇਵਾਂਗੇ, ਕੀ ਪਤਾ ਕਦੋਂ ਇਹਨਾਂ ਦੇਣਾ ਜਾਂ ਨਹੀਂ, ਕਿੰਨੇ ਦੇਣਾ, ਕਿਸੇ ਨਹੀਂ ਦੇਣਾ। ਇਹ ਜਿਹੜਾ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨਾਲ ਕਰਜ਼ਾ ਲੈਣ ਡਏ ਨੇ, ਹੋਰ ਕਰਜ਼ਾ ਲੈ ਲੈਣ, ਖਾਣਾ ਹੀ ਆ ਤੁਹਾਂ ਲੈ ਕੇ, ਪਰ ਇਹ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਜਿਨ੍ਹਾਂ ਦੇ ਘਰ ਢੱਠੇ ਆ, ਜਿਨ੍ਹਾਂ ਦੀਆਂ ਫਸਲਾਂ ਕਿਸਾਨਾਂ ਦੀਆਂ ਰੁੜ ਗਈਆਂ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਡਾਇਰੈਕਟ ਪੈਸੇ ਜਿਹੜੇ ਆ ਇਹ ਪਾਉਣੇ ਚਾਹੀਦੇ ਆ ਤੇ ਬਹੁਤ ਜਲਦੀ ਪਾਉਣੇ ਚਾਹੀਦੇ ਆ।
ਜੀ। ਜੀ।
ਅਗਲੀ ਬਿਆਈ ਸ਼ੁਰੂ ਹੋਣ ਵਾਲੀ ਆ ਗਈ ਆ, ਹੁਣ ਹੀ ਉਹਨਾਂ ਨੂੰ ਲੋੜ ਆ ਤੇ ਜਿਹੜੇ ਹੁਣ ਦਸਾਂ ਵੀਹਾਂ ਦਿਨਾਂ ਦੇ ਵਿੱਚ ਇਕੱਲੇ ਇਕੱਲੇ ਬੰਦੇ ਨੂੰ ਪੈਸੇ ਮਿਲ ਜਾਣ ਤੇ ਫਿਰ ਆ।
ਜੀ। ਜੀ। ਤੇ ਮੌਜੂਦਾ ਸਰਕਾਰ ਦਾ ਕਹਿਣਾ ਹੈ ਕਿ ਜਿਹੜੀ ਵਿਰੋਧੀ ਧਿਰ ਆ, ਉਹਨਾਂ ਦਾ ਕੰਮ ਹੈ ਪ੍ਰੋਪੋਗੰਡਾ ਕਰਨਾ। ਅਸੀਂ ਕੋਈ ਕੰਮ ਕਰਨ ਲੱਗਦੇ ਆ, ਇਹ ਲੱਤ ਖਿੱਚ ਦਿੰਦੇ ਆ, ਇਹ ਨਹੀਂ ਚਾਹੁੰਦੇ ਪੰਜਾਬ ਦਾ ਵਿਕਾਸ ਹੋਵੇ।
ਕਿਹੜਾ ਵਿਕਾਸ ਉਹਨਾਂ ਕੀਤਾ? ਉਹਨਾਂ ਕੀਤਾ ਹੀ ਕੱਖ ਨਹੀਂ।
ਕਹਿੰਦੇ ਅਸੀਂ ਮਹੱਲਾ ਕਲੀਨਿਕ ਬਣਾ ਦਿੱਤੇ।
ਮਹੱਲਾ ਕਲੀਨਿਕ ਦੀ ਕੀ ਲੋੜ ਸੀ? ਸੱਤ ਸੱਤ ਅੱਠ ਅੱਠ ਡਾਕਟਰ ਸਾਡੇ ਪਿੰਡਾਂ 'ਚ ਆਰ ਐਮ ਪੀ ਬੈਠੇ ਆ, ਉਹਨਾਂ ਦੀ ਰੋਜੀ ਰੋਟੀ 'ਚ ਲੱਤ ਮਾਰੀ।
ਜੀ।
ਜਿਹੜੇ ਸਾਡੇ ਸਰਕਾਰੀ ਹਸਪਤਾਲ ਨੇ ਪਿੰਡਾਂ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਡਿਸਪੈਂਸਰੀ ਜਾਂ ਹਸਪੀਟਲ ਆ, ਉੱਥੇ ਤਾਂ ਤੁਹਾਡੀਆਂ ਦਵਾਈਆਂ ਪੂਰੀਆਂ ਨਹੀਂ, ਉੱਥੇ ਤੁਹਾਡੇ ਡਾਕਟਰ ਪੂਰੇ ਨਹੀਂ, ਤੇ ਤੁਸੀਂ ਮਹੱਲਾ ਕਲੀਨਿਕ ਬਣਾ ਕੇ ਕੀ ਕਰਨਾ ਸੀ ਬਈ? ਉਹਨਾਂ 'ਚ ਤਾਂ ਪਹਿਲਾਂ ਪੂਰੇ ਕਰ ਲਓ, ਫਿਰ ਮਹੱਲਾ ਕਲੀਨਿਕ ਬਣਾ ਲਿਓ ਜੇ।
ਕਾਂਗਰਸ ਪਾਰਟੀ ਦੇ ਵੱਲੋਂ ਦਾਅਵੇਦਾਰੀਆਂ ਸਾਰਿਆਂ ਨੇ ਜਿਹੜੀਆਂ ਪੇਸ਼ ਕੀਤੀਆਂ, ਤੁਸੀਂ ਵੀ ਦਾਅਵੇਦਾਰ ਹੋ, ਪੁਰਾਣੇ ਲੀਡਰ ਵੀ ਹੋ। ਜਿਹੜਾ ਹੁਣ ਇੱਥੇ ਮੰਨਣਾ ਹੈ ਕਿ ਧੜੇਬੰਦੀ ਸਾਫ਼ ਦਿਖ ਰਹੀ ਹੈ। ਕੋਈ ਕਹਿੰਦਾ ਕਿ ਰਾਜਵੀਰ ਸਿੰਘ ਭੁੱਲਰ ਫਲਾਣੇ ਧੜੇ ਦਾ ਜੀ, ਉਹਨੂੰ ਟਿਕਟ ਮਿਲ ਜਾਣੀ ਹੈ। ਕੋਈ ਕਹਿੰਦਾ ਜੀ ਮੈਨੂੰ ਬਾਜਵਾ ਸਾਹਿਬ ਨੇ ਹਾਂ ਕਰਤੀ, ਕੋਈ ਕਹਿੰਦਾ ਮੈਨੂੰ ਵੜਿੰਗ ਸਾਹਿਬ ਨੇ ਹਾਂ ਕਰਤੀ। ਕਹਿੰਦੇ ਕਿ ਜਿਹੜੀ ਕਾਂਗਰਸ ਪਾਰਟੀ ਹੈ, ਇਹਦੇ ਵਿੱਚ ਮੁੱਖ ਮੰਤਰੀ ਦੇ ਦਾਅਵੇਦਾਰ ਬਹੁਤ ਜ਼ਿਆਦੇ ਆ। ਕਾਂਗਰਸ ਕਾਂਗਰਸ ਨੂੰ ਨਾ ਮਾਰੇ, ਇਹ ਮਰਦੇ ਨਹੀਂ। ਇਹਨਾਂ ਦੀ ਆਪਸੀ ਲੜਾਈ ਨੇ ਇਹਨਾਂ ਨੂੰ ਸਤਾਈ 'ਚ ਵੀ ਨਹੀਂ ਆਉਣ ਦੇਣਾ।
ਮੈਨੂੰ ਤੇ ਇਹ ਆਸ ਆ ਵੀ ਸਾਡੇ ਪ੍ਰਧਾਨ ਜੀ ਕਹਿੰਦੇ ਆ ਵੀ ਮੈਂ ਰੱਬ ਨੂੰ ਹਾਜ਼ਰ Nazar ਜਾਣ ਕੇ, ਰੱਬ ਨੂੰ ਹਾਜ਼ਰ Nazar ਜਾਣ ਕੇ ਜਿਹਦੀ ਉੱਥੇ ਜਿਹੜਾ ਸੀਨੀਅਰ ਹੋਇਆ, ਸਭ ਤੋਂ ਪੁਰਾਣਾ ਹੋਇਆ, ਜਿਹਨੂੰ ਲੋਕ ਚਾਹੁੰਦੇ ਹੋਏ, ਮੈਂ ਉਹਨੂੰ ਟਿਕਟ ਦੇ ਦੇਣੀ ਆ ਰੱਬ ਨੂੰ ਹਾਜ਼ਰ Nazar ਜਾਣ ਕੇ।
ਜੀ, ਜੀ। ਜੀ।
ਤੇ ਜੇ ਉਹ ਮੈਨੂੰ ਕਹਿਣਗੇ ਪ੍ਰਧਾਨ ਜੀ ਵੀ ਤੂੰ ਲੜ, ਤੇ ਮੈਂ ਸੌ ਪਰਸੈਂਟ ਲੜੂੰਗਾ ਤੇ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਵਾਂਗੇ। ਤੇ ਜੇ ਮੈਂ ਨਾ ਕਾਬਲ ਜਾਪਦਾ ਹੋਊਗਾ, ਹੋਰ ਕੋਈ ਜ਼ਿਆਦਾ ਕਾਬਲ ਜਾਪਦਾ ਹੋਊਗਾ, ਤੇ ਜੇ ਕਿਸੇ ਭਰਾ ਨੂੰ ਦੇਣਗੇ ਤੇ ਉਹਦੀ ਠੋਕ ਕੇ ਮਦਦ ਕਰਾਂਗੇ।
ਐਮ ਐਲ ਏ ਬਣਨ ਦੇ ਚਾਹਵਾਨ ਜਿਹੜੇ ਨੇ, ਉਹ ਸਾਰੀਆਂ ਪਾਰਟੀਆਂ ਦੇ ਬਹੁਤ ਸਾਰੇ ਨੁਮਾਇੰਦੇ ਨੇ, ਲੇਕਿਨ ਗੱਲ ਤਰਨਤਾਰਨ ਹਲਕੇ ਦੀ ਹੈ, ਹਲਕੇ ਦੇ ਵਿਕਾਸ ਦੀ ਹੈ। ਇਸ ਤੇ ਕਿਵੇਂ ਵੇਖਦੇ ਵੀ ਕਿਹੜੇ ਵਿਕਾਸ ਪੱਖੋਂ ਜਿਹੜਾ ਤਰਨਤਾਰਨ ਹਲਕਾ ਵਾਂਝਾ ਹੈ?
ਤਰਨਤਾਰਨ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋਣ ਵਾਲਾ ਅਜੇ।
ਜੀ।
ਸ਼ਹਿਰ ਦੇ ਵਿੱਚ ਵੀ, ਪੇਂਡੂ ਏਰੀਏ ਦੇ ਵਿੱਚ ਵੀ। ਜਿਹੜੇ ਅੱਜ ਆਮ ਆਦਮੀ ਦੇ ਕੈਂਡੀਡੇਟ ਆਏ, ਉਹਨਾਂ ਕੀ ਕੀਤਾ? ਪੰਦਰਾਂ ਸਾਲ ਉਹ ਖੁਦ ਐਮ ਐਲ ਏ ਰਹੇ ਨੇ।
ਜੀ।
ਤੇ ਜਿਹੜੇ ਪਿੰਡ ਦੇ ਵਿੱਚ ਜਾਈਏ, ਹਰ ਇੱਕ ਥਾਂ ਥਾਂ ਤੇ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਉਹਨਾਂ ਪੰਦਰਾਂ ਸਾਲਾਂ 'ਚ ਤੇ ਗਲੀਆਂ ਨਾਲੀਆਂ ਵੀ ਨਹੀਂ ਅਜੇ ਪਿੰਡਾਂ ਦੀਆਂ ਬਣੀਆਂ।
ਜੀ।
ਤੇ ਬਾਕੀ ਵਿਕਾਸ ਕਿੱਥੋਂ ਹੋਣਾ ਸੀ? ਬੇਰੁਜ਼ਗਾਰ ਲੋਕ ਤੁਰੇ ਫਿਰਦੇ ਆ। ਪਹਿਲਾਂ ਉਹ ਪੰਦਰਾਂ ਸਾਲਾਂ ਦਾ ਆਪਦਾ ਚਿੱਠਾ ਤੇ ਦੇਣ ਵੀ ਅਸੀਂ ਆਹ ਕੀਤਾ, ਸੱਤਾ 'ਚ ਰਹਿੰਦੇ ਅਸੀਂ ਆਹ ਕੀਤਾ, ਵਿਖਾਉਣਾ, ਫੇਰ ਲੋਕ ਉਹਨਾਂ ਨੂੰ ਵੋਟਾਂ ਪਾਉਣ।
ਜੀ।
ਇਸ ਕਰਕੇ ਸਰਕਾਰ ਨੂੰ ਕੋਈ ਮੂੰਹ ਨਹੀਂ ਲਾਊਗਾ ਉੱਥੇ।
ਸਤਾਈ ਦੇ ਵਿੱਚ ਨਤੀਜੇ ਕਿਹੋ ਜਿਹੇ ਵੇਖਦੇ ਜੋ?
ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ ਤੇ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ ਉਹ ਵੱਧ ਤੋਂ ਵੱਧ ਪੰਜਾਬ ਦਾ ਵਿਕਾਸ ਹੋਊਗਾ।
ਜੀ। ਜੀ।
ਤੇ ਲੋਕਾਂ ਨੇ ਬਣਾਉਣਾ ਜੀ, ਜਿਹਨੂੰ ਲੋਕ ਚਾਹੁੰਦੇ ਆ। ਤੇ ਦੂਸਰਾ ਹਾਈ ਕਮਾਂਡ, ਲੋਕਾਂ ਦੀ ਪਸੰਦ ਹੋਣੀ ਆ ਵੀ ਸਾਨੂੰ ਆਹ ਚਾਹੀਦਾ ਆ, ਤੇ ਦੂਸਰਾ ਹਾਈ ਕਮਾਂਡ ਦੀ।
ਜੀ। ਜੀ।
ਤੇ ਜਿਹਨੂੰ ਲੋਕ ਚਾਹਣਗੇ ਤੇ ਹਾਈ ਕਮਾਂਡ ਦੇ ਪ੍ਰਮਾਤਮਾ ਵਾਹਿਗੁਰੂ ਜੀ ਤੇ ਕਿਰਪਾ ਕਰੂਗਾ, ਉਹਨੇ ਬਣ ਜਾਣਾ।
ਜੀ ਜੀ। ਪ੍ਰਤਾਪ ਸਿੰਘ ਬਾਜਵਾ ਜੀ ਕਹਿੰਦੇ ਨੇ ਜਦੋਂ ਵੀ ਕਾਂਗਰਸ ਤੇ ਮਾੜਾ ਟਾਈਮ ਆਇਆ, ਜਦੋਂ ਵੀ ਕਾਂਗਰਸ ਤੇ ਭੀੜ ਪਈ, ਵਿਰੋਧੀ ਧਿਰ ਦਾ ਨੇਤਾ ਚੱਲ ਪ੍ਰਤਾਪ ਬਾਜਵਾ, ਚਲੋ ਜੀ ਕੋਈ ਕੰਮ ਹੈ ਚੱਲ ਪ੍ਰਤਾਪ ਬਾਜਵਾ। ਤੇ
ਸਤਿਕਾਰਯੋਗ ਨੇ ਸਾਰੇ ਹੀ, ਬਹੁਤ ਸਤਿਕਾਰਯੋਗ ਨੇ। ਸਰਦਾਰ ਚਰਨਜੀਤ ਸਿੰਘ ਚੰਨੀ ਵੀ, ਖਹਿਰਾ ਸਾਹਿਬ ਵੀ, ਰੰਧਾਵਾ ਸਾਹਿਬ ਵੀ, ਮੇਰੇ ਸਾਰੇ ਹੀ ਸਤਿਕਾਰਯੋਗ ਨੇ।
ਜੀ ਜੀ ਜੀ।
ਇਹ ਜਿਹਨੂੰ ਵਾਹਿਗੁਰੂ ਨੇ
ਇਕੱਠੇ ਵੀ ਆ, ਧੜੇਬੰਦੀ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ?
ਤਕਰੀਬਨ ਜਦੋਂ ਇਕੱਠੇ ਤੁਸੀਂ ਜਦੋਂ ਸ਼ੁਰੂ ਹੋਊਗਾ ਕੰਮ ਦੋ ਹਜ਼ਾਰ ਛੱਬੀ ਦੇ ਵਿੱਚ, ਤੁਹਾਨੂੰ ਸਾਰੇ ਅੱਗੇ ਵੀ ਇੱਕ ਸਟੇਜਾਂ ਤੇ ਇਕੱਠੇ ਦਿਸਦੇ ਆ।
ਜੀ ਜੀ
ਤੇ ਆਉਣ ਵਾਲੀ ਜਦੋਂ ਦੋ ਹਜ਼ਾਰ ਛੱਬੀ ਫਰਵਰੀ ਮਾਰਚ ਤੋਂ ਬਾਅਦ ਜਦੋਂ ਪੂਰੇ ਤਰੀਕੇ ਨਾਲ ਸਰਕਾਰ ਬਣਾਉਣ ਦੀ ਕਵਾਇਦ ਸ਼ੁਰੂ ਹੋਣੀ ਆ, ਉਦੋਂ ਵੀ ਤੁਹਾਨੂੰ ਇਹ ਸਾਰੇ ਇਕੱਠੇ ਹੀ ਦਿਸਣਗੇ।
ਜੀ ਜੀ ਜੀ
ਤੇ ਜੀਤ ਤੇ ਵਾਹਿਗੁਰੂ ਨੇ ਕਿਰਪਾ ਕਰਨੀ ਆ, ਸਾਰੇ ਹੀ ਬੜੇ ਸਤਿਕਾਰਯੋਗ ਨੇ, ਜਿੱਤੇ ਵਾਹਿਗੁਰੂ ਨੇ ਕਿਰਪਾ ਕਰਨੀ ਉਹਨੇ ਬਣ ਜਾਣਾ।
ਜੀ। ਤੁਸੀਂ ਇੱਕ ਪਹਿਲਾਂ ਵੀ ਕਿਹਾ ਸੀਗਾ ਕਿ ਜੇ ਕੁਲਬੀਰ ਸਿੰਘ ਜੀਰਾ ਨੇ, ਕਿਉਂਕਿ ਉਹਨਾਂ ਨੇ ਐਮਪੀ ਦੀ ਇਲੈਕਸ਼ਨ ਵੀ ਲੜੀ ਆ, ਉਹਨਾਂ ਨੇ ਬਹੁਤ ਸਾਰੀ ਉਦੋਂ ਮਿਹਨਤ ਕੀਤੀ ਹੈ, ਜਿਮਨੀ ਚੋਣ ਦੇ ਲਈ ਉਹ ਵੀ ਕੈਂਡੀਡੇਟ ਹੋਣ ਤੇ ਬਹੁਤ ਵਧੀਆ, ਕਿਵੇਂ ਵੇਖਦੇ ਹੋ?
ਕੁਲਬੀਰ ਸਿੰਘ ਜੀਰਾ ਬਹੁਤ ਵੱਡਾ ਲੀਡਰ ਆ ਤੇ ਪੰਜਾਬ ਦੀ ਮੁੱਖ ਮੰਤਰੀ ਵੀ ਸਾਡਾ ਉਹ ਤੋਂ ਡਰਦਾ ਆ।
ਜੀ
ਮੁੱਖ ਮੰਤਰੀ ਨੇ ਬੜੇ ਬੜੇ ਲੀਡਰ ਪਰਚੇ ਦੇ ਕੇ ਅੰਦਰ ਕਰਤੇ, ਪਰ ਇੱਕ ਕੁਲਬੀਰ ਸਿੰਘ ਜੀਰਾ ਜਿਹੜਾ ਠੋਕ ਕੇ ਉਹਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਤੇ ਉਹਦੇ ਸਾਹਮਣੇ ਬੋਲਦਾ ਆ, ਤੇ ਮੁੱਖ ਮੰਤਰੀ ਦੀ ਤਾਕਤ ਨਹੀਂ ਕਿ ਉਹਦੇ ਵੱਲੇ ਵੇਖ ਵੀ ਜਾਵੇ।
ਜੀ
ਇਸ ਕਰਕੇ ਕੁਲਬੀਰ ਸਿੰਘ ਜੀਰਾ ਜਿਹੜਾ ਬਹੁਤ ਵਧੀਆ ਕੈਂਡੀਡੇਟ ਆ। ਜੇ ਪਾਰਟੀ ਉਹਨੂੰ ਟਿਕਟ ਦਿੰਦੀ ਆ, ਅਸੀਂ ਪਹਿਲਾਂ ਵੀ ਮਦਦ ਉਹਦੀ ਕੀਤੀ ਜਿੰਨੇ ਜੋਗੇ ਹੈਗੇ ਆ, ਹੁਣ ਵੀ ਅਸੀਂ ਇੱਥੇ ਰਹਿ ਕੇ ਵਿੱਚ ਰਹਿ ਕੇ ਕੁਲਬੀਰ ਸਿੰਘ ਜੀਰੇ ਨੂੰ ਜੇ ਟਿਕਟ ਦਿੰਦੀ ਆ ਤੇ ਅਸੀਂ ਠੋਕ ਕੇ ਮਦਦ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਵੀ ਉਹਦੇ ਤੋਂ ਕੰਨ ਭੰਨਦੀ ਆ।
ਜੀ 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 ਜੀ
ਇਸ ਕਰਕੇ ਮੈਂ ਚਾਹੁੰਦਾ ਆ ਕਿ ਜੇ ਉਹ ਹੀ ਲੜੇ ਤੇ ਬਿਹਤਰ ਰਹੂਗਾ।
ਜੀ ਜੀ। ਸੱਤਾ ਧਿਰ ਦਾ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਐਵੇਂ ਨਹੀਂ ਆਮ ਆਦਮੀ ਪਾਰਟੀ ਅਖਵਾਉਂਦੀ, ਲੋਕਾਂ ਦੇ ਵਿੱਚ ਵਿਚਰਨਾ ਪੈਂਦਾ। ਪਿਛਲੀਆਂ ਸਰਕਾਰਾਂ ਸੀ ਜਹਾਜ਼ਾਂ ਤੇ ਚੜ੍ਹ ਕੇ ਸਰਵੇ ਹੁੰਦੇ ਰਹੇ ਨੇ, ਜਹਾਜ਼ਾਂ ਤੇ ਚੜ੍ਹ ਕੇ ਸੁਖਬੀਰ ਬਾਦਲ ਜੀ, ਕੈਪਟਨ ਸਾਹਿਬ ਵੇਖ ਜਾਂਦੇ ਸੀ, ਲੋਕ ਉਹਨਾਂ ਤੋਂ ਇਸ ਕਰਕੇ ਅੱਕੇ ਸੀ। ਹੁਣ ਤੁਸੀਂ ਕਿਵੇਂ ਵੇਖਦੇ ਹੋ? ਇਹ ਕਹਿੰਦੇ ਕਿ ਅਸੀਂ ਜਿਹੜਾ ਲੋਕਾਂ ਦੀ ਸੇਵਾ ਕਰ ਰਹੇ ਹਾਂ, ਲੋਕਾਂ 'ਚ ਵਿਚਰ ਰਹੇ ਹਾਂ, ਲੋਕ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਦੁਬਾਰਾ ਮੌਕਾ ਦੇਣਗੇ।
ਪਿਛਲੀਆਂ ਸਰਕਾਰਾਂ ਕੋਲ ਇੱਕੋ ਜਹਾਜ਼ ਸੀ, ਸਰਕਾਰ ਦਾ ਜਹਾਜ਼ ਹੈ ਜਿਹੜਾ ਹੈਲੀਕਾਪਟਰ, ਤੇ ਇਹ ਸਰਕਾਰ ਨੇ ਦੋ ਤਿੰਨ ਨਾਲ ਹੋਰ ਕਿਰਾਏ ਤੇ ਵੀ ਰੱਖੇ ਆ ਪੰਜਾਬ ਜਾਣ ਵਾਸਤੇ।
ਜੀ ਜੀ
ਕਿਸੇ ਤੇ ਮੁੱਖ ਮੰਤਰੀ ਚੜ੍ਹ ਜਾਂਦਾ, ਕਿਸੇ ਤੇ ਰਾਘਵ ਚੱਢਾ ਚੜ੍ਹ ਜਾਂਦਾ, ਕਿਸੇ ਤੇ ਸਿਸੋਦੀਆ ਚੜ੍ਹ ਜਾਂਦਾ, ਕਿਸੇ ਤੇ ਕੇਜਰੀਵਾਲ ਚੜ੍ਹ ਜਾਂਦਾ।
ਜੀ
ਪਿਛਲੀਆਂ ਸਰਕਾਰਾਂ ਕੋਲ ਤੇ ਇੱਕ ਇੱਕ ਜਹਾਜ਼ ਸੀ, ਇਹਨਾਂ ਕੋਲ ਤਿੰਨ ਚਾਰ ਨੇ।
ਜੀ
ਇਹਨਾਂ ਨੇ ਪੰਜਾਬ ਦੀ ਬਰਬਾਦੀ ਹੀ ਜਹਾਜ਼ਾਂ ਕਰਕੇ ਕਰ ਰਹੇ ਆ।
ਜੀ
ਤੇ ਇਹ ਸਰਕਾਰ ਤੋਂ ਹੁਣ ਚਾਰ ਸਾਲ ਲੰਘ ਗਏ ਆ, ਇੱਕ ਸਾਲ ਗਾਂਹ ਰਹਿ ਗਿਆ, ਇਸ ਤੋਂ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਆਸ ਨਹੀਂ ਨਾ ਕੋਈ ਇਹਨਾਂ ਕਰਨਾ ਹੈ।
ਜੀ ਜੀ ਜੀ। ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਮਜ਼ਬੂਤ ਸਥਿਤੀ 'ਚ ਵੇਖ ਰਿਹਾ ਸਤਾਈ ਦੇ ਲਈ ਵੀ ਤੇ ਜਿਮਣੀ ਦੇ ਲਈ ਵੀ। ਕੀ ਲੱਗਦਾ ਜਿਹੜੀ ਇਹ ਜਿਮਣੀ ਚੋਣ ਹੈ ਕਿੱਡੀ ਕੁ ਵੱਡੀ ਕਾਰਗਰ ਸਿੱਧ ਹੋਣ ਵਾਲੀ ਹੈ ਸਤਾਈ ਦੇ ਲਈ?
ਸਤਾਈ ਦੇ ਨਾਲ ਇਸ ਜਿਮਨੀ ਚੋਣ ਦਾ ਕੋਈ ਹੈ ਨਹੀਂਗਾ। ਸਤਾਈ ਦੇ ਵਿੱਚ ਇੱਕ ਵੱਖਰੇ ਹੋਣੇ ਆ, ਵੱਖਰਾ ਵਿਊ ਹੋਣਾ ਆ, ਉਹ ਜਿਹੜਾ ਕਿ ਅਗਲੇ ਸਾਲ 'ਚ ਚੱਲੂਗਾ।
ਅੱਛਾ
ਇਸ ਸਰਕਾਰ ਇਸ ਚੋਣ ਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂਗਾ ਸਤਾਈ ਦੇ ਨਾਲ, ਕਿਉਂਕਿ ਸ ਹੋਰ ਮਾਰਚ ਅਪ੍ਰੈਲ ਤੋਂ ਬਾਅਦ ਸਮੀਕਰਨ ਬਦਲ ਜਾਣੇ ਆ ਸਾਰੇ, ਉਦੋਂ ਬਾਅਦ ਕੌਣ ਹੁੰਦਾ ਕੀ ਹੁੰਦਾ ਬਦਲ ਜਾਣੇ ਆ।
ਜੀ ਜੀ
ਪਰ ਇਹ ਤੇ ਲੋਕਾਂ ਨੇ ਦੱਸਣਾ ਵੀ ਕੌਣ ਮਜ਼ਬੂਤ ਆ, ਅਕਾਲੀ ਦਲ ਮਜ਼ਬੂਤ ਹੈ ਜਾਂ ਕਾਂਗਰਸ ਦਾ।
ਜੀ।
ਇਹ ਲੋਕ ਬਿਲਕੁਲ ਤਿਆਰ ਬੈਠੇ ਨੇ ਤੇ ਲੋਕਾਂ ਨੇ ਮਨ ਬਣਾਇਆ ਆ।
ਭਾਜਪਾ ਕਹਿੰਦੀ ਅਸੀਂ ਲੋਕ ਸਾਨੂੰ ਮਨਾਂ ਮੂੰਹ ਹੀ ਪਿਆਰ ਕਰਨ ਲੱਗ ਪਏ ਪੰਜਾਬ ਦੇ ਵਿੱਚ।
ਨਹੀਂ ਨਹੀਂ, ਭਾਜਪਾ ਤੇ ਉੱਥੇ ਕੀ ਰਹਿ ਜੂਗੀ, ਉੱਥੇ ਕੀ ਪਹਿਲਾਂ ਵਾਂਗੂ ਹੀ ਡਿੱਗ ਜੂਗੀ ਭਾਜਪਾ ਬਾਹਲਾ ਜ਼ਿਆਦਾ ਆਪਦਾ।
ਡਬਲ ਇੰਜਨ ਦੀ ਕਹਿੰਦੇ ਸਰਕਾਰ ਬਣਨੀ ਚਾਹੀਦੀ, ਫੇਰ ਪੰਜਾਬ ਦਾ ਭਲਾ ਹੋਊਗਾ
ਨਹੀਂ ਨਹੀਂ, ਡਬਲ ਇੰਜਨ ਦੀ ਦੂਜੀਆਂ ਸਟੇਟਾਂ 'ਚ ਕਿੰਨਾ ਕੁ ਭਲਾ ਹੋ ਗਿਆ, ਉੱਥੇ ਵੇਖ ਲਓ ਜਾ ਕੇ ਜਿੱਥੇ ਡਬਲ ਇੰਜਨ ਦੀ ਹੈਗੀ ਉੱਥੇ ਵੀ ਕੁਛ ਨਹੀਂ ਹੈਗਾ।
ਜੀ।
ਹਾਂ,
ਅੰਤ ਵਿੱਚ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਤਰਨਤਾਰਨ ਹਲਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸੰਦੇਸ਼, ਸੁਨੇਹਾ, ਮੈਸੇਜ ਕੀ ਹੈ ਜੀ?
ਮੈਂ ਪੰਜਾਬ ਦੇ ਲੋਕਾਂ ਨੂੰ, ਤਰਨਤਾਰਨ ਦੇ ਲੋਕਾਂ ਨੂੰ, ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਆ, ਕਿਸੇ ਵੀ ਪਾਰਟੀ ਦਾ ਕੋਈ ਹੈਗਾ, ਜਿਹੜੇ ਬੰਦੇ ਨੇ ਪਹਿਲਾਂ ਪੰਜਾਬ ਲੁੱਟਿਆ ਆ, ਜਿਹਨੇ ਰੱਜ ਕੇ ਭ੍ਰਿਸ਼ਟਾਚਾਰ ਕੀਤਾ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਜਿਹਨੇ ਪੰਜਾਬ ਦੇ ਸੋਮਿਆਂ ਨੂੰ, ਪੰਜਾਬ ਦੇ ਪੈਸੇ ਨੂੰ ਖਾਧਾ ਆ, ਇਸ ਬੰਦੇ ਨੂੰ ਕਦੀ ਮੂੰਹ ਨਾ ਲਾਇਓ ਜੀ। ਉਸ ਬੰਦੇ ਨੂੰ ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ ਆ, ਆਪਣੇ ਲੋਕਾਂ ਦੀ ਗੱਲ ਕਰਦਾ, ਭ੍ਰਿਸ਼ਟਾਚਾਰ ਤੋਂ ਰਹਿਤ ਆ, ਉਸ ਲੋਕ ਦੇ ਨਾਲ ਖਲੋਇਓ ਜੇ, ਉਹਨਾਂ ਬੰਦਿਆਂ ਨਾਲ ਖਲੋਇਓ ਜੇ। ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਬੰਦਿਆਂ ਨੂੰ ਵੋਟਾਂ ਪਾ ਕੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਓ ਜੇ। ਕਿਸੇ ਡਾਕੂ ਭ੍ਰਿਸ਼ਟਾਚਾਰੀ ਨੂੰ ਵੋਟ ਨਾ ਪਾਇਓ ਜੇ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ।
ਜੀ।
ਇਹੋ ਹੀ ਮੇਰੀ ਬੇਨਤੀ ਪੰਜਾਬ ਦੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਜੀ, ਧੰਨਵਾਦ। ਸੋ ਇਹ ਸਨ ਕਿਰਨਜੀਤ ਸਿੰਘ ਜੀ ਮਿੱਠਾ, ਜੋ ਕਿ ਕਿਸਾਨ ਵਿੰਗ ਦੇ ਵੱਡੇ ਲੀਡਰ ਨੇ, ਕਾਂਗਰਸ ਪਾਰਟੀ ਦੇ ਵੱਲੋਂ ਪੰਜਾਬ ਦੇ ਲੀਡਰ ਨੇ ਤੇ ਸਾਬਕਾ ਪ੍ਰਧਾਨ ਵੀ ਰਹੇ ਨੇ ਜ਼ਿਲ੍ਹਾ ਤਰਨਤਾਰਨ ਤੋਂ ਕਾਂਗਰਸ ਦੇ। ਅਤੇ ਉਹਨਾਂ ਦਾ ਇਹੀ ਮੰਨਣਾ ਹੈ ਕਿ ਸੁਖਪਾਲ ਸਿੰਘ ਖਹਿਰਾ ਜੀ ਤੇ ਜਿਹੜੀਆਂ ਪੁਲਿਸ ਦੇ ਵੱਲੋਂ, ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਹੋ ਰਹੀ, ਉਸ ਤੇ ਵੀ ਜਿਹੜਾ ਉਹਨਾਂ ਦੀ ਡਾਢੀ ਨਜ਼ਰ ਹੈ ਤੇ ਸਰਕਾਰ ਦਾ ਤਿੱਖਾ ਵਿਰੋਧ ਪਾਰਟੀ ਸਮੇਤ ਜਿਹੜੇ ਆ ਉਹ ਕਰਨ ਲਈ ਤਿਆਰ ਬਰ ਤਿਆਰ ਨੇ। ਅਤੇ ਜਿਮਣੀ ਚੋਣ ਨੂੰ ਲੈ ਕੇ ਵੱਡੀਆਂ ਗੱਲਾਂ ਹੋਈਆਂ ਨੇ। ਕਮੈਂਟ ਬਾਕਸ ਦੇ ਵਿੱਚ ਰਾਏ ਵੀ ਆਪਣੀ ਜ਼ਰੂਰ ਦਿਓ ਅਤੇ ਕਿਤੇ ਕੁਝ ਰਹਿ ਗਿਆ ਹੋਵੇ ਤਾਂ ਉਹ ਵੀ, ਜੇ ਕੁਝ ਤੁਸੀਂ ਸਵਾਲ ਤੁਹਾਡਾ ਕੋਈ ਰਹਿ ਗਿਆ ਹੋਵੇ ਤੇ ਉਹ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੌਰਾਨ ਜ਼ਰੂਰ ਦੱਸਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਜੀ।